ਹੋ ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਨਹੀਂ ਹੋਣਾ, ਸਾਡੀ ਜਿੰਦ ਕੱਢ ਲੂਗਾ ਦਿਨ ਰਾਤ ਦਾ ਏ ਰੋਣਾ। ਹੋ ਸਾਡੇ ਕੱਲਿਆਂ ਦਾ ਜੀਣਾ ਜ਼ਹਿਰ ਜ਼ਿੰਦਗੀ ਦਾ ਪੀਣਾ।
ਉਹ ਪਿੰਡਾਂ ਦੇ ਵਿੱਚ ਵੇਚਦੇ ਜੋ ਸਮਾਨ, ਉਦੋਂ ਵੀ ਕਹਿੰਦੇ ਗੁਣਗੁਣਾਉਂਦੇ ਹੋ ਨਾਲ ਗਾਣਾ?
ਹੋ ਚਿੱਤ ਕਰਦਾ ਏ ਸਾਡਾ ਮਰ ਜਾਈਏ ਵੇ, ਜਦੋਂ ਦਾ ਸਾਡਾ ਦਿਲ ਟੁੱਟਿਆ।
ਕਦੀ ਜਦੋਂ ਵਿਹਲੇ ਰਹੀ ਤੇ ਥੋੜ੍ਹਾ ਬਹੁਤਾ ਤੇ ਗਾ ਹੀ ਲਈਦਾ ਹੈ।
ਹੋਏ ਅਸੀਂ ਦਿਨ ਰਾਤ ਅਥਰੂ ਬਹਾਈਏ ਵੇ, ਜਦੋਂ ਦਾ ਸਾਡਾ ਦਿਲ ਟੁੱਟਿਆ।
ਸਰ, ਅਸੀਂ ਤੇ ਚਾਹੁੰਦੇ ਹਾਂ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ, ਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਤੂੰ ਮੇਰਾ ਕਿਉਂ ਹੋ ਸਕਦਾ ਨਹੀਂ, ਹੋ ਦੱਸ ਤੇਰੀ ਕੀ ਮਜਬੂਰੀ ਏ। ਮੈਂ ਤੇਰੇ ਬਿਨ ਜੀ ਸਕਦੀ ਨਹੀਂ, ਹੋ ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਛੱਡ ਕੇ ਤੁਰ ਗਿਆ ਵੇ ਦਰਦਾਂ,
ਜਿੰਨਾ ਕੋ ਵਿਚਾਰਿਆਂ ਕੋ ਆਪਣਾ ਘਰ ਵੀ ਨਹੀਂ ਹੈਗਾ, ਪਰ ਉਹਨਾਂ ਕੋਲ ਹੁਨਰ ਆ, ਪਰ ਉਹਨਾਂ ਨੂੰ ਸਪੋਰਟ ਕਰਨ ਵਾਲਾ ਕੋਈ ਬੰਦਾ ਹੈ ਨਹੀਂ ਇੱਥੇ, ਕਿਉਂਕਿ ਇਹਨਾਂ ਨੂੰ ਕੋਈ ਸਪੋਰਟ ਚਾਹੀਦੀ।
ਤੇਰੇ ਮਗਰੋਂ ਅਸੀਂ ਫਨਾ ਹੋਣਾ।
ਸਪੋਰਟ ਹੋਏਗੀ, ਇਹ ਕਿਤੇ ਤੇ ਕਿਤੇ ਪਹੁੰਚ ਸਕਦੇ ਆ।
ਜੇ ਛੱਡ ਕੇ ਤੁਰ ਗਿਆ ਵੇ ਦਰਦਾਂ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਤੇਰੇ ਹੱਥ ਵਿੱਚ ਫੈਸਲਾ ਕਿਸਮਤ ਦਾ,
ਕਹਿੰਦੇ ਤੁਹਾਡੇ ਬ੍ਰਦਰ ਵੀ ਫੈਮਿਲੀ 'ਚ ਵੀ ਕੋਈ ਗਾਉਂਦਾ ਵਾ, ਫਿਰ ਉਹਨਾਂ ਦੇ ਨਾਲ ਜਾ ਸਿੱਖ ਲਈ ਤੁਸੀਂ ਕਿਤੇ?
ਹਾਂਜੀ ਹਾਂਜੀ, ਉਹ ਮੇਰਾ ਵੱਡਾ ਬ੍ਰਦਰ ਨਾ ਉਹ ਗਾਉਂਦਾ ਤੇ ਫਿਰ ਉਹਨਾਂ ਦੇ ਨਾਲ ਬਹਿ ਕੇ ਹੌਲੀ ਹੌਲੀ ਜਾਚ ਸਿੱਖ ਲਈ।
ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਮਤਲਬ ਪਰਿਵਾਰ ਇਕੱਠਾ ਹੋ ਜਾਂਦਾ, ਫਿਰ ਜੁਗਲਬੰਦੀ ਗਾਣਿਆਂ 'ਚ ਹੁੰਦੀ ਹੈ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ, ਕਬਰ ਤੇ ਲਿਖ ਮਰਸਾਂ, ਨਹੀਂ ਢੋਲੇ ਵਫਾ ਕੀਤੀ, ਹੋ ਨਹੀਂ ਢੋਲੇ ਵਫਾ ਕੀਤੀ।
ਹਾਂਜੀ, ਮਤਲਬ ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ ਫਿਰ ਛੱਲੇ ਛੁੱਲੇ ਗਾਉਂਦੇ ਆ।
ਮੈਡਮ, ਫਿਰ ਕਿਸੇ ਦੀ ਸਪੋਰਟ ਮਿਲੀ ਕਿ ਨਹੀਂ ਮਿਲੀ ਇਸ?
ਤੇ ਫੁੱਲ ਪਰਦੇਸੀਆਂ,
ਨਹੀਂ, ਹਜੇ ਤੱਕ ਤਾਂ ਕੋਈ ਸਪੋਰਟ ਵਾਲਾ ਅੱਗੇ ਨਹੀਂ ਆਇਆ, ਨਾ ਕਿਸੇ ਨੇ ਕਦੀ ਕਿਹਾ ਹੈਗਾ।
ਹੋ ਯਾਦਾਂ ਤੇਰੀਆਂ ਤੇ ਫੁੱਲ ਪਰਦੇਸੀਆਂ ਮੈਂ ਸਾਹਾਂ 'ਚ ਪਰੋਣ ਲੱਗ ਪਈ।
ਸਪੋਰਟ ਸਰ, ਆਪਣਾ ਹੁਨਰ ਹੈ, ਦਿਖਾਓ, ਕੋਈ ਗੱਲ ਨਹੀਂ ਇਹੋ ਜਿਹੀ ਸਪੋਰਟ ਫੈਮਿਲੀ ਸਪੋਰਟ ਕਰਦੀ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ, ਪਿਆਰ ਕਰਦੀਆਂ ਗਲ ਨਾਲ ਲਾਇਆ ਤਾਂ ਕਰ ਵੇ, ਸਹਿਣਾ ਵੇ ਮਰ ਮੁੱਕ ਜਾਣਾ ਵੇ, ਜੇ ਤੂੰ ਪਾ ਲਿਆ ਵਿਛੋੜਾ ਨਹੀਂ ਹੋਣਾ, ਤੈਨੂੰ ਚੈਨ ਮਿਲ ਜਾਣਾ।
ਪੂਰਾ ਸਪੋਰਟ ਕਰਦੀ ਹੈ।
ਕਦੋਂ ਦਾ ਸ਼ੌਂਕ ਪਿਆ ਇਹਨਾਂ ਨੂੰ ਫਿਰ ਗਾਉਣ ਦਾ?
ਇਹ ਬਚਪਨ ਤੋਂ ਹੀ ਹੈ ਸਰ।
ਕਿ ਇੱਥੇ ਕਹਿੰਦੇ ਤੁਹਾਡੇ ਬ੍ਰਦਰ ਵੀ ਨਾਲ ਗਾਉਂਦੇ ਆ, ਫਿਰ ਇਹਨਾਂ ਦੀ ਜੁਗਲਬੰਦੀ ਫਿਰ ਵਾਧੂ ਹੀ ਹੁੰਦੀ ਹੋਣੀ ਹੈ ਫਿਰ ਰਾਤ ਨੂੰ।
ਉਹ ਤੇ ਸਰ ਫਿਰ ਮਹੱਲੇਦਾਰੀ ਦੇ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ, ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਚੱਲਦਾ ਹੀ ਹੈ।
ਇਹ ਫਿਰ ਕੰਮ ਜਿਹੜਾ ਪਿੰਡਾਂ 'ਚ ਕਰਨ ਜਾਂਦੇ ਆ, ਤੁਹਾਨੂੰ ਪਿੰਡ 'ਚ ਮਿਹਨਤ ਕਰਦੇ ਹੋ ਤੁਸੀਂ ਹਨਾ, ਫਿਰ ਨਾਲ ਨਾਲ ਗੁਣਗੁਣਾਉਂਦੇ, ਫਿਰ ਉੱਥੇ ਹੀ ਗੁਣਗੁਣਾਉਂਦੇ ਕਿ ਨਾਲ ਘਰ ਰੋਟੀ ਰਾਟੀ ਵੀ ਬਣਾਉਂਦੇ ਜਦੋਂ ਵੀ ਉਦੋਂ ਵੀ ਕਰ ਲੈਂਦੇ ਆ?
ਇਹ ਬਸ ਆਪਣੀ ਲਹਿਰ 'ਚ ਲੱਗੇ ਰਹਿੰਦੇ, ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ।
ਇਹ ਸੁਣਿਆ ਤੁਸੀਂ ਉਹਨਾਂ ਦੇ ਹਸਬੈਂਡ ਨੂੰ, ਉਹਨਾਂ ਨੇ ਕਿਹਾ ਵੀ ਕੋਈ ਸਪੋਰਟ ਕਰੇਗਾ ਫਿਰ ਇਹ ਜਿਹੜਾ ਇਹਨਾਂ ਦਾ ਹੁਨਰ ਹੈ ਕਿਤੇ ਦਾ ਕਿਤੇ ਪਹੁੰਚ ਸਕਦਾ ਹੈ, ਕਿਉਂਕਿ ਇਹਨਾਂ ਦੀ ਆਵਾਜ਼ ਜਿਹੜੀ ਬਹੁਤ ਸੁਰੀਲੀ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana Live ਲਈ।